ਨਾਭਾ ਦੀ ਦਾਣਾ ਮੰਡੀ ਜਿਹੜੀ ਏਸ਼ੀਆ ਦੀ ਦੂਸਰੀ ਸਭ ਤੋਂ ਵੱਡੀ ਦਾਣਾ ਮੰਡੀ ਹੈ ਔਰ ਸੀਜ਼ਨ ਜਿਹੜਾ ਜੀ ਹੁਣ ਆ ਰਿਹਾ ਕਣਕ ਦਾ ਸੀਜ਼ਨ ਅਪ੍ਰੈਲ ਦੇ ਪਹਿਲੇ ਹਫਤੇ ਸ਼ੁਰੂ ਹੋ ਜਾਣਾ ਤੇ ਉਹਦੇ ਸਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਸਾਰੇ ਜਿਹੜੇ ਆੜ੍ਹਤੀ ਸਾਡਾ ਭਾਈਚਾਰਾ ਸਾਰੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਜੋ ਵੀ ਸਮੱਸਿਆਵਾਂ ਨੇ। ਔਰ ਦੂਜੀ ਗੱਲ ਹੈ ਹੁਣ ਬਜਟ ਵੀ ਜਿਹੜਾ ਜੀ ਪੇਸ਼ ਹੋਣਾ ਵਿਧਾਨ ਸਭਾ ਦੇ ਵਿੱਚ, ਪੰਜਾਬ ਦਾ ਬਜਟ, ਉਹਦੇ ਵਿੱਚ ਸਵਾਲ ਜਵਾਬ ਜਿਹੜੇ ਆ ਨਾਭਾ ਵਿਧਾਨ ਸਭਾ ਨੂੰ ਲੈ ਕੇ ਉਹਦੇ ਉੱਪਰ ਵੀ ਵਿਚਾਰ ਚਰਚਾ ਕਰ ਰਹੇ ਹਾਂ। ਕੱਲ੍ਹ ਵੀ ਪ੍ਰਧਾਨ ਜੀ ਮਿਲੇ ਸੀ ਔਰ ਮੰਡੀ ਬਾਰੇ ਮੈਂ ਇਹਨਾਂ ਨਾਲ ਵਿਚਾਰ ਚਰਚਾ ਕੀਤੀ ਕਿ ਮੰਡੀ ਦੀਆਂ ਕਿਹੜੀ ਕਿਹੜੀਆਂ ਸਮੱਸਿਆਵਾਂ ਨੇ, ਆਪਾਂ ਕਿਹੜਾ ਕੁਛ ਜਿਹੜਾ ਕੋਈ ਸਵਾਲ ਉੱਥੇ ਲਾਈਏ ਜਿਹਦੇ ਕਰਕੇ ਆਪਣੀ ਗ੍ਰਾਂਟ ਆਵੇ ਤੇ ਆਪਾਂ ਮੰਡੀ ਦਾ ਕੋਈ ਕੰਮ ਕਰਾ ਸਕੀਏ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸਾਰੇ ਹੁੰਮ ਹੁਮਾ ਕੇ ਪਹੁੰਚੇ ਨੇ ਇੱਥੇ, ਸਭ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, 16 ਫਰਵਰੀ ਦਾ ਭਾਰਤ ਬੰਦ ਦਾ ਸੱਦਾ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ, ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦੇਖ ਰਹੀ ਹੈ?
ਦੇਖੋ, ਇਹਦੇ ਬਾਰੇ ਮੇਰੇ ਕੋਲ ਤਾਂ ਕੇਂਦਰ ਸਰਕਾਰ, ਇਹ ਦੇਖੋ, ਮੈਂ ਤਾਂ ਸ਼ੁਰੂ ਤੋਂ ਜਦੋਂ ਐਮਐਲਏ ਨਹੀਂ ਸੀ ਉਦੋਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਕਿਸਾਨਾਂ ਦੇ ਨਾਲ ਹੈ ਜੀ, ਕਿਉਂਕਿ ਜ਼ਰਖੇਜ਼ ਮਿੱਟੀ ਹੈ ਇੱਥੇ, ਕਿਸਾਨ ਜਿਹੜਾ ਉਹ ਅੰਨ ਪੈਦਾ ਕਰਕੇ ਪੂਰੇ ਦੇਸ਼ ਦਾ ਢਿੱਡ ਭਰਦਾ ਜੀ।
ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ।
ਔਰ ਕਿਸਾਨ ਜਿਹੜੇ ਨੇ ਅਗਰ ਉਹਨਾਂ ਦੀ ਕੋਈ ਐਸੀ ਮੰਗ ਹੈ ਜਿਹੜੀ ਕੇਂਦਰ ਸਰਕਾਰ ਨੂੰ ਮੰਨਣੀ ਚਾਹੀਦੀ ਹੈ ਤਾਂ ਬਿਲਕੁਲ ਮੰਨਣੀ ਚਾਹੀਦੀ ਹੈ ਜੀ, ਔਰ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਆ ਤੇ ਨਾਲ ਰਵਾਂਗੇ।